GK vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ ਦੀ ਵੀਡੀਓ ਨੂੰ ਵਧੀਆ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਕਿਰਪਾ ਕਰਕੇ ਮੈਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਸਿੱਖਿਆਦਾਇਕ ਵੀਡੀਓ ਤੇ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਤੇ ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਫੇਰ ਤੋਂ ਹਾਜ਼ਰ ਹੋਏ ਹਾਂ। ਇਹ ਕਹਾਣੀ ਹੈ ਇੱਕ ਸੇਠ ਤੇ ਸੇਠਾਣੀ ਦੀ, ਜਿਨ੍ਹਾਂ ਨੇ ਆਪਣੀ ਪੁੱਤਰੀ ਦੀ ਸ਼ਾਦੀ ਬਹੁਤ ਹੀ ਵਧੀਆ ਪਰਿਵਾਰ ਵਿੱਚ ਬੜੇ ਧੂਮਧਾਮ ਨਾਲ ਕੀਤੀ, ਪਰ ਬਦਕਿਸਮਤੀ ਨਾਲ ਉਹਨਾਂ ਦੀ ਲੜਕੀ ਦਾ ਪਤੀ ਸ਼ਰਾਬੀ ਨਿਕਲਿਆ। ਉਹਨਾਂ ਦੀ ਲੜਕੀ ਬਹੁਤ ਦੁਖੀ ਰਹਿਣ ਲੱਗੀ। ਸੇਠਾਣੀ ਆਪਣੇ ਪਤੀ ਨੂੰ ਕਹਿੰਦੀ ਕਿ ਆਪਾਂ ਨੂੰ ਆਪਣੀ ਲੜਕੀ ਦੀ ਜੋ ਮਦਦ ਕਰਨੀ ਚਾਹੀਦੀ ਹੈ, ਆਪਣੇ ਕੋਲ ਬਹੁਤ ਪੈਸਾ ਹੈ, ਸਾਨੂੰ ਉਸ ਦੀ ਸਹਾਇਤਾ ਕਰਨੀ ਚਾਹੀਦੀ ਹੈ। ਪਰ ਸੇਠ ਕਹਿੰਦਾ ਕਿ ਜੋ ਉਸ ਦੀ ਕਿਸਮਤ ਵਿੱਚ ਲਿਖਿਆ ਸੀ ਉਸ ਨੂੰ ਮਿਲ ਗਿਆ, ਜਦ ਰੱਬ ਚਾਹੇਗਾ ਤਾਂ ਉਹ ਸੁਖੀ ਹੋ ਜਾਵੇਗੀ। ਪਰ ਸੇਠਾਣੀ ਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਸੀ। ਉਹ ਕਹਿੰਦੀ ਸੀ ਕਿ ਸਾਨੂੰ ਉਸ ਦੀ ਧਨ ਦੌਲਤ ਨਾਲ ਮਦਦ ਕਰਨੀ ਚਾਹੀਦੀ ਹੈ। ਇੱਕ ਦਿਨ ਸੇਠ ਬਾਜ਼ਾਰ ਗਿਆ ਹੋਇਆ ਸੀ। ਬਾਅਦ ਵਿੱਚ ਉਹਨਾਂ ਦਾ ਜੋ ਜਵਾਈ ਸੀ ਉਹ ਘਰ ਵਿੱਚ ਆਇਆ। ਸੇਠਾਣੀ ਨੇ ਸੋਚਿਆ ਕਿਉਂ ਨਾ ਮੈਂ ਇਸ ਨੂੰ ਸੋਨੇ ਦੀਆਂ ਮੋਹਰਾਂ ਦੇਵਾਂ ਤੇ ਇਹ ਮੋਹਰਾਂ ਲੈ ਕੇ ਘਰ ਚਲਾ ਜਾਵੇਗਾ ਤੇ ਇਸ ਦੀ ਮਦਦ ਵੀ ਹੋ ਜਾਵੇਗੀ। ਪਰ ਜੇਕਰ ਸੇਠਾਣੀ ਉਸੇ ਤਰ੍ਹਾਂ ਉਸ ਨੂੰ ਸੋਨੇ ਦੀਆਂ ਮੋਹਰਾਂ ਦਿੰਦੀ ਤਾਂ ਉਹ ਉਹਨਾਂ ਨੂੰ ਸ਼ਰਾਬ ਵਿੱਚ ਉਡਾ ਦਿੰਦਾ। ਇਸ ਕਰਕੇ ਰਾਣੀ ਨੇ ਸੋਚਿਆ ਕਿ ਉਸ ਨੂੰ ਉਹ ਸੋਨੇ ਦੀਆਂ ਮੋਹਰਾਂ ਭਾਵ ਸਿੱਕੇ ਛੁਪਾ ਕੇ ਦੇਣੇ ਚਾਹੀਦੇ ਹਨ। ਇਸ ਕਰਕੇ ਉਸਨੇ ਲੱਡੂ ਬਣਾਏ। ਲੱਡੂਆਂ ਦੇ ਵਿੱਚ ਉਹ ਸੋਨੇ ਦੇ ਸਿੱਕੇ ਲੁਕੋ ਕੇ ਤੇ ਡੱਬੇ ਦੇ ਵਿੱਚ ਪੈਕ ਕਰਕੇ ਆਪਣੇ ਜਵਾਈ ਨੂੰ ਦੇ ਦਿੱਤੇ ਅਤੇ ਜਵਾਈ ਨੂੰ ਕਿਹਾ ਕਿ ਉਹ ਘਰ ਲੈ ਜਾਵੇ। ਜਦ ਜਵਾਈ ਰਸਤੇ ਦੇ ਵਿੱਚ ਜਾ ਰਿਹਾ ਸੀ, ਉਸਨੇ ਸੋਚਿਆ ਕਿਉਂ ਨਾ ਮੈਂ ਇਹਨਾਂ ਲੱਡੂਆਂ ਨੂੰ ਵੇਚ ਕੇ ਉਹਨਾਂ ਪੈਸਿਆਂ ਦੀ ਦਾਰੂ ਪੀ ਲਵਾਂ। ਇਸ ਕਰਕੇ ਉਸਨੇ ਉਹ ਲੱਡੂ ਹਲਵਾਈ ਦੀ ਦੁਕਾਨ ਤੇ ਵੇਚ ਦਿੱਤੇ। ਜਦ ਸ਼ਾਮ ਹੋਈ ਤਾਂ ਸੇਠ ਘਰ ਆ ਰਿਹਾ ਸੀ। ਉਸਨੇ ਸੋਚਿਆ ਕਿਉਂ ਨਾ ਮੈਂ ਅੱਜ ਘਰ ਮਠਿਆਈ ਲੈ ਜਾਵਾਂ। ਉਹ ਉਸੇ ਹੀ ਦੁਕਾਨ ਵਿੱਚ ਗਿਆ ਜੋ ਉਹਨਾਂ ਦਾ ਜਵਾਈ ਮਠਿਆਈ ਦਾ ਡੱਬਾ ਉੱਥੇ ਵੇਚ ਕੇ ਗਿਆ ਸੀ। ਉਹ ਡੱਬਾ ਸੇਠ ਖਰੀਦ ਲਿਆਇਆ। ਜਦ ਸੇਠ ਘਰ ਆਇਆ ਤਾਂ ਸੇਠਾਣੀ ਨੇ ਸੇਠ ਦੇ ਹੱਥ ਵਿੱਚ ਉਹੀ ਡੱਬਾ ਦੇਖਿਆ ਤਾਂ ਹੈਰਾਨ ਰਹਿ ਗਈ। ਫਿਰ ਉਸਨੇ ਸੇਠ ਨੂੰ ਸਾਰੀ ਗੱਲ ਦੱਸੀ ਕਿ ਉਸਨੇ ਲੱਡੂਆਂ ਦੇ ਵਿੱਚ ਸੋਨੇ ਦੇ ਸਿੱਕੇ ਛੁਪਾ ਕੇ ਜਵਾਈ ਜੀ ਨੂੰ ਦਿੱਤੇ ਸਨ ਤਾਂ ਕਿ ਉਹਨਾਂ ਦੀ ਬੇਟੀ ਦੀ ਮਦਦ ਹੋ ਸਕੇ। ਜਦ ਸੇਠ ਨੇ ਸਾਰੀ ਗੱਲ ਸੁਣੀ ਤਾਂ ਉਸਨੇ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਕਿਸਮਤ ਤੋਂ ਜ਼ਿਆਦਾ ਔਰ ਸਮੇਂ ਤੋਂ ਪਹਿਲਾਂ ਕਿਸੇ ਨੂੰ ਕੁਝ ਨਹੀਂ ਮਿਲਦਾ। ਜੀਵਨ ਵਿੱਚ ਸਭ ਕੁਝ ਸਮੇਂ ਤੇ ਹੀ ਮਿਲਦਾ ਹੈ। ਸਾਨੂੰ ਧੀਰਜ ਰੱਖਣਾ ਚਾਹੀਦਾ ਹੈ। ਜੋ ਸਾਨੂੰ ਈਸ਼ਵਰ ਦਿੰਦਾ ਹੈ, ਸਾਨੂੰ ਉਸ ਦੇ ਵਿੱਚ ਸੰਤੋਖ ਕਰਨਾ ਚਾਹੀਦਾ ਹੈ। ਜਿਵੇਂ ਝੂਲਾ ਜਿੰਨਾ ਪਿੱਛੇ ਜਾਂਦਾ ਹੈ, ਓਨਾ ਹੀ ਅੱਗੇ ਵੀ ਆਉਂਦਾ ਹੈ। ਸੁੱਖ ਅਤੇ ਦੁੱਖ ਜੀਵਨ ਦੇ ਹਿੱਸੇ ਹਨ ਜੋ ਸਮੇਂ-ਸਮੇਂ ਤੇ ਸਾਡੇ ਜੀਵਨ ਵਿੱਚ ਆਉਂਦੇ ਰਹਿੰਦੇ ਹਨ।
ਦੁੱਖ ਕਿਸੇ ਨੂੰ ਪੁੱਛ ਕੇ ਜ਼ਿੰਦਗੀ ਵਿੱਚ ਨਹੀਂ ਆਉਂਦਾ। ਦੁੱਖ ਜੀਵਨ ਵਿੱਚ ਬਿਨਾਂ ਚੇਤਾਵਨੀ ਤੋਂ ਆਉਂਦਾ ਹੈ। ਕੋਈ ਵੀ ਮੁਸ਼ਕਲਾਂ ਨੂੰ ਖਰੀਦ ਕੇ ਨਹੀਂ ਲਿਆਉਂਦਾ। ਇਸ ਲਈ ਜੋ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਉਹ ਮਿਲ ਕੇ ਰਹਿੰਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਮਾਂ-ਬਾਪ ਸਿਰਫ ਆਪਣੇ ਬੱਚਿਆਂ ਨੂੰ ਜਨਮ ਦਿੰਦੇ ਹਨ, ਧੀਆਂ ਦਾ ਪਾਲਣ ਪੋਸ਼ਣ ਕਰਦੇ ਹਨ, ਪਰ ਉਹ ਧੀਆਂ ਦੀ ਕਿਸਮਤ ਨਹੀਂ ਲਿਖ ਸਕਦੇ। ਜੇਕਰ ਮਾਂ-ਬਾਪ ਆਪਣੇ ਬੱਚਿਆਂ ਦੀ ਕਿਸਮਤ ਲਿਖਣ ਤਾਂ ਉਹ ਉਹਨਾਂ ਦੀ ਜ਼ਿੰਦਗੀ ਵਿੱਚ ਕਦੇ ਵੀ ਦੁੱਖ ਨਾ ਲਿਖਣ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।